ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ YouTube channel YouTube ਕਿਰਤ ਤੇ ਅੱਜ ਆਪਾਂ ਬਣਾਵਾਂਗੇ ਮਿਲਕ ਪਾਊਡਰ ਤੋਂ, ਸੁੱਕੇ ਦੁੱਧ ਤੋਂ ਤਿੰਨ ਰੰਗਾਂ ਵਾਲਾ ਤੇ ਕਾਜੂ ਬਦਾਮ ਦੀ ਫਿਲਿੰਗ ਵਾਲਾ ਆਪਾਂ ਟੇਸਟੀ ਪੇੜਾ ਬਣਾਵਾਂਗੇ, ਜੋ ਕਿ ਬਿਨਾਂ ਗੈਸ ਚਲਾਏ ਬਣਾ ਸਕਦੇ ਹਾਂ ਆਪਾਂ 5-7 ਮਿੰਟਾਂ ਦੇ ਵਿੱਚ। ਤੇ ਆਪਾਂ ਹੁਣ ਚਲੋ ਬਣਾਉਣਾ ਸ਼ੁਰੂ ਕਰਦੇ ਆਂਗੇ। ਜਿਹੜਾ ਇਹ ਪੇੜਾ ਹੈਗਾ, ਇਹ ਬਣ ਕੇ ਬਹੁਤ ਟੇਸਟੀ ਸਵਾਦ ਬਣਦਾ ਹੈਗਾ, ਬਹੁਤ ਟੇਸਟੀ ਲੱਗਦਾ ਹੈਗਾ ਖਾਣ 'ਚ। ਜਦੋਂ ਵੀ ਕੁਛ ਮਿੱਠਾ ਖਾਣ ਨੂੰ ਜੀ ਕਰੇ ਤਾਂ ਆਪਾਂ ਇਹ ਬਣਾ ਸਕਦੇ ਹਾਂ।
ਇਹਦੀ ਸਾਰੀ ਸਪੇਸ ਐਂ ਭਰ ਦੇਂਗੀ।
ਸਭ ਤੋਂ ਪਹਿਲਾਂ ਆਪਾਂ ਲੈ ਲਾਂਗੇ ਫਿਲਿੰਗ ਵਾਸਤੇ 8-10 ਦਾਖਾਂ।
ਡਿਲੀਟ ਕਰਤੀ।
ਉਸ ਤੋਂ ਬਾਅਦ ਆਪਾਂ ਲੈ ਲਾਂਗੇ 5-6 ਕਾਜੂ ਤੇ 6-7 ਬਦਾਮ ਲੈ ਲਾਂਗੇ, ਦੋ ਇਲਾਇਚੀਆਂ ਲੈ ਲਾਂਗੇ ਹਰੀਆਂ ਤੇ ਥੋੜ੍ਹਾ ਜਿਹਾ ਮਿੱਠਾ ਲੈ ਲਾਂਗੇ, ਸ਼ੱਕਰ, ਚਾਹੇ ਪੀਸੀ ਹੋਈ ਚੀਨੀ ਲੈ ਲਓ, ਚਾਹੇ ਤੁਸੀਂ ਲੈ ਲਓ ਦਾਣੇਦਾਰ। ਇਹਨੂੰ ਆਪਾਂ ਦਰਦਰਾ ਜਿਹਾ ਪੀਸਾਂਗੇ ਤੇ ਇਹ ਮੈਂ ਪੀਸੀ ਹੋਈ ਚੀਨੀ ਲੈ ਲਈ ਹੈਗੀ ਤੇ ਇਹ ਸਾਰੇ ਮਿਕਸਚਰ ਨੂੰ ਮੈਂ ਦਰਦਰਾ
ਮੱਖੀਆਂ ਝਟਕ ਲਈ, ਨਾਲੇ ਮੱਖੀ ਬਣਾ ਦੂੰ।
ਮੈਨੂੰ ਨਹੀਂ ਪਤਾ ਗਾ।
ਜਿਹਾ ਕੁੱਟ ਲਿਆ ਗਾ।
ਹਾਂ, ਜੇ ਇੱਕ ਕੰਮ ਹੋਊ ਮੇਰਾ।
ਤੇ ਇਹਦੇ ਵਿੱਚ ਹੁਣ ਆਪਾਂ ਥੋੜ੍ਹੀ ਜਿਹੀ ਘਰ ਦੀ ਮਲਾਈ ਹੁੰਦੀ ਜਿਹੜੀ ਫਰੈਸ਼, ਉਹ ਪਾ ਕੇ ਆਪਾਂ ਇਹਨੂੰ ਇੱਕ ਡੋ ਦੀ ਸਥਿਤੀ 'ਚ ਲੈ ਆਵਾਂਗੇ, ਜਿਹੜੀ ਕਿ ਇਸ ਤਰ੍ਹਾਂ ਥੋੜ੍ਹੀ ਜਿਹੀ ਮਤਲਬ ਕਿ ਆਪਣੇ ਹੱਥ ਵਿੱਚ ਵੱਟੀ ਜਾਵੇ ਪਿੰਨੀ ਦੀ ਤਰ੍ਹਾਂ ਅਤੇ ਖਿੰਡੇ ਨਾ, ਅਤੇ ਇਸ ਤਰ੍ਹਾਂ ਦੀ ਸਥਿਤੀ 'ਚ ਆਪਾਂ ਇਹਨੂੰ ਲੈ ਆਵਾਂਗੇ।
ਚੱਲ ਹੁਣ ਪਾ ਦੇ, ਦੇਖੀ ਕੀ ਜਾਨੀ ਆ।
ਅਤੇ ਇਹ ਆਪਾਂ ਮਲਾਈ ਪਾ ਕੇ ਇਹਨੂੰ ਮਿਕਸ ਕਰ ਲਾਂਗੇ ਚੰਗੀ ਤਰ੍ਹਾਂ। ਇਹਨੂੰ ਮਿਕਸ ਕਰਨ ਤੋਂ ਬਾਅਦ ਆਪਾਂ ਇਹਨੂੰ ਦੇਖ ਲਵਾਂਗੇ ਵੀ ਇਹ ਵਧੀਆ ਹੋ ਗਈ ਹੈਗੀ ਜਿਹੜੀ ਸਥਿਤੀ 'ਚ। ਅਤੇ ਉਸ ਤੋਂ ਬਾਅਦ ਆਪਾਂ ਲਵਾਂਗੇ ਹੁਣ ਇੱਥੇ ਇੱਕ ਕਟੋਰੀ ਮਿਲਕ ਪਾਊਡਰ। ਅਤੇ ਮਿਲਕ ਪਾਊਡਰ ਮਿੱਠਾ ਹੁੰਦਾ, ਤਾਂ ਕਰਕੇ ਜਿਹੜੀ ਚੀਨੀ ਹੈਗੀ ਉਹ ਆਪਾਂ ਮਿਲਕ ਪਾਊਡਰ ਤੋਂ ਅੱਧੀ ਲਵਾਂਗੇ। ਅਤੇ ਥੋੜ੍ਹਾ ਜਿਹਾ ਲੈ ਲਾਂਗੇ ਆਪਾਂ ਇਹਦੇ ਵਿੱਚ ਇਲਾਇਚੀ ਪਾਊਡਰ, ਜਿਹੜਾ ਆਪਾਂ ਇਹ ਡੋ ਬਣਾਵਾਂਗੇ। ਅਤੇ ਜਿਹੜੀ ਆਪਾਂ ਜੇ ਤੁਹਾਡੇ ਕੋਲੇ ਮਲਾਈ ਹੈਗੀ ਤਾਂ ਫਰੈਸ਼ ਮਲਾਈ ਲੈ ਸਕਦੇ ਹੋ, ਨਹੀਂ ਤਾਂ ਤੁਸੀਂ ਉਬਾਲ ਕੇ ਦੁੱਧ ਨੂੰ ਠੰਡਾ ਕਰਕੇ ਲੈ ਸਕਦੇ ਹੋ। ਅਤੇ ਇਹਨੂੰ ਆਪਾਂ ਮਿਕਸ ਕਰਕੇ ਅਤੇ ਇਹਦੇ ਵਿੱਚ ਇੱਕ ਡੋ ਦੀ ਸਥਿਤੀ 'ਚ ਤਿਆਰ ਕਰ ਲਵਾਂਗੇ ਇਹਨੂੰ। ਅਤੇ ਉਸ ਤੋਂ ਬਾਅਦ ਆਪਾਂ ਇਹਨੂੰ ਚੰਗੀ ਤਰ੍ਹਾਂ ਮਸਲ ਮਸਲ ਕੇ ਗੁੰਨ ਲਵਾਂਗੇ ਆਟੇ ਦੀ ਤਰ੍ਹਾਂ। ਇਹ ਬਹੁਤ ਹੀ ਵਧੀਆ ਸੋਫਟ ਜਿਹਾ ਡੋ ਬਣ ਜਾਂਦਾ ਹੈਗਾ। ਇਹ ਬਣ ਕੇ ਤਿਆਰ ਹੋ ਗਿਆ। ਹੁਣ ਆਪਾਂ ਇਹਨੂੰ ਤਿੰਨ ਭਾਗਾਂ ਦੇ ਵਿੱਚ ਵੰਡ ਲਵਾਂਗੇ। ਇਹਨਾਂ 'ਤੇ ਆਪਾਂ ਇੱਕ 'ਤੇ ਹਰਾ ਕਲਰ ਲਾਤਾ, ਆਪਾਂ ਹਰਾ ਕਰ ਲਵਾਂਗੇ, ਇੱਕ ਹਿੱਸਾ ਆਪਾਂ
ਲਾ ਤਾਂ ਲੈ।
ਲਾਉਂਗੀ।
ਸੰਤਰੀ ਕਰ ਲਵਾਂਗੇ, ਇੱਕ ਪੀਲਾ। ਮੇਰੇ ਕੋਲੇ ਤਿੰਨੇ ਕਲਰ ਅਵੇਲੇਬਲ ਸੀਗੇ ਤਾਂ ਮੈਂ ਇਹ ਤਿੰਨੇ ਲੈ ਲਏ ਅਤੇ ਇਹਨਾਂ ਨੂੰ ਛੋਟੇ ਛੋਟੇ ਪੀਸ ਆਪਾਂ ਕਰ ਲਵਾਂਗੇ। ਇਹ ਮੈਂ ਪੰਜ ਪੰਜ ਪੀਸ ਕਰ ਲਏ ਹੈਗੇ ਅਤੇ ਇਹਨਾਂ ਨੂੰ ਆਪਾਂ
ਥੋੜਾ ਜਿਹਾ ਗਾਹਾਂ ਨੂੰ ਕਰ ਲੈਣਾ ਹੱਥ, ਜਿਹੜੇ ਮੇਰੇ ਹੱਥ ਤਾਂ ਦਿਖਣ।
ਸਾਰੇ ਕਲਰਾਂ ਦੇ ਬਣਾ ਕੇ ਰੱਖ ਲਵਾਂਗੇ ਇੱਕ ਸਾਈਡ 'ਤੇ। ਇਹ ਪੀਲੇ ਬਣਾ ਲਏ ਆ ਅਤੇ ਇਹ ਆਪਾਂ ਨੇ ਸੰਤਰੀ ਬਣਾ ਲਏ ਨੇਗੇ। ਜੇ ਤੁਹਾਡੇ ਕੋਲ ਲਾਲ ਕਲਰ ਹੈਗਾ, ਲਾਲ ਪਾਓ, ਗੁਲਾਬੀ ਪਾਓ, ਜਿਹੜਾ ਵੀ ਕਲਰ ਹੈਗਾ ਤੁਸੀਂ ਪਾ ਸਕਦੇ ਹੋਗੇ। ਇਸ ਤਰ੍ਹਾਂ ਕਰਕੇ ਆਪਾਂ ਛੋਟੇ ਛੋਟੇ ਪੀਸ ਤੋੜ ਤੋੜ ਕੇ ਰੱਖ ਲਵਾਂਗੇ ਅਤੇ ਇਸ ਤਰ੍ਹਾਂ ਹੀ ਆਪਾਂ
ਮੱਖੀ ਬੈਠੀ ਹੈ।
ਜਿਹੜਾ ਹਰਾ ਕਲਰ ਹੈਗਾ, ਉਹਦੇ ਵੀ ਆਪਾਂ ਪੀਸ ਕੱਟ ਕੇ ਰੱਖ ਲਵਾਂਗੇ। ਇਹਨਾਂ ਸਾਰੀਆਂ ਚੀਜ਼ਾਂ, ਇਹਨਾਂ ਨੂੰ ਸਾਰਿਆਂ ਨੂੰ ਆਪਾਂ ਇਸ ਤਰ੍ਹਾਂ ਰੱਖ ਲਵਾਂਗੇ ਤੇ ਉਸ ਤੋਂ ਬਾਅਦ ਆਪਾਂ ਇਹ ਇੱਕ ਇੱਕ ਜਿਹੜਾ ਪੀਸ ਹੈਗਾ, ਇਹ ਲੈ ਲਵਾਂਗੇ। ਆਪਣੇ ਹੱਥ ਦੇ ਵਿੱਚ ਲੈ ਲਵੋ ਤੇ ਹੱਥ ਦੇ, ਕਿਉਂਕਿ ਇਹ ਸੋਫਟ ਹੁੰਦਾ ਹੈਗਾ, ਹੱਥ 'ਤੇ ਬਿਲਕੁਲ ਪਲੇਨ ਹੋ ਜਾਂਦਾ ਹੈਗਾ। ਜੇ ਤੁਸੀਂ ਹੱਥ 'ਤੇ ਨਹੀਂ ਲੈਣਾ ਗਾ ਤਾਂ ਇੱਕ ਕਾਗਜ਼ ਵਿਛਾ ਲਓ, ਕੋਈ ਮੋਮੀ ਕਾਗਜ਼, ਤੇ ਉਹਦੇ ਉੱਤੇ ਵੇਲਣੇ ਨਾਲ ਵੇਲ ਵੀ ਸਕਦੇ ਹੋਗੇ।
ਹੂੰ ਅੱਗੇ।
ਤੇ ਇਹਦੇ ਵਿੱਚ ਜਿਹੜੀ ਉਹ ਸਟਫਿੰਗ ਆਪਾਂ ਲੈਤੀ ਸੀਗੀ ਤੇ ਉਹ ਆਪਾਂ ਇਹਦੇ ਵਿੱਚ ਰੱਖ ਲਈ ਹੈਗੀ ਬਣਾ ਕੇ। ਤੇ ਹੁਣ ਇਸ ਤੋਂ ਬਾਅਦ ਆਪਾਂ ਇਹਨੂੰ ਫਿਲਿੰਗ ਨੂੰ ਚਾਰੇ ਪਾਸਿਆਂ ਤੋਂ ਕਵਰ ਕਰ ਦੇਵਾਂਗੇ ਤੇ ਇਹਨੂੰ ਆਪਾਂ ਸ਼ੇਪ ਦੇ ਦੇਵਾਂਗੇ ਪੇੜੇ ਦੀ। ਆਹ ਦੇਖੋ, ਇਹ ਬਹੁਤ ਹੀ ਵਧੀਆ ਸੌਫਟ ਹੈਗਾ ਤੇ ਕਿਤੇ ਵੀ ਕਰੈਕ ਨਹੀਂ ਰਹਿੰਦਾ ਹੈਗਾ ਗਾ ਤੇ ਇਹ ਬਹੁਤ ਵਧੀਆ ਬਣ ਕੇ ਤਿਆਰ ਹੋ ਜਾਂਦਾ। ਦੇਖੋ ਕਿੰਨਾ ਸੋਹਣਾ ਬਣ ਕੇ ਤਿਆਰ ਹੋ ਗਿਆ ਕਲਰਫੁੱਲ ਪੇੜਾ। ਤੇ ਇਹਨੂੰ ਆਪਾਂ ਕੋਕੋਨਟ ਦੇ ਬਰਾਦੇ ਨਾਲ ਆਪਾਂ ਇਹਨੂੰ ਸਜਾ ਲਵਾਂਗੇ ਤੇ ਇਹ ਖਾਣ ਦੇ ਵਿੱਚ ਬਹੁਤ ਹੀ ਟੇਸਟੀ ਹੈ ਤੇ ਬਹੁਤ ਹੀ ਜਲਦੀ ਬਣ ਜਾਂਦੇ ਆ। ਤੁਹਾਨੂੰ ਮੇਰੀ ਇਹ ਵੀਡੀਓ ਕਿਹੋ ਜਿਹੀ ਲੱਗੀ? ਵਧੀਆ ਲੱਗੀ ਤਾਂ ਲਾਈਕ ਕਰਨਾ, ਕਮੈਂਟ ਕਰਨਾ, ਸ਼ੇਅਰ ਕਰਨਾ ਤੇ ਚੈਨਲ ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ।
ਇੱਕ ਦਾ ਇੱਕ ਦੋ ਦਾ ਲੈ ਲਾ ਪਹਿਲਾਂ ਪੂਰਾ ਫੁੱਲ।
ਜਲਦੀ ਮਿਲਦੇ ਹਾਂ ਆਪਾਂ ਇੱਕ ਨਵੀਂ ਰੈਸਪੀ ਲੈ ਕੇ। ਤਦ ਤੱਕ ਸਾਰਿਆਂ ਨੂੰ ਵੀਡੀਓ ਵੇਖਣ ਲਈ ਧੰਨਵਾਦ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ।